ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਲਓ ਜੀ, ਕਰ ਦਈਏ ਵਲੌਗ ਦੀ ਸਟਾਰਟਿੰਗ ਆਪਾਂ ਹੁਣ। ਤੇ ਸਵੇਰ ਸਵੇਰ ਖੇਤ ਹੀ ਫੇਰ ਆਏ ਸੀ ਤੇ ਖੇਤ ਪਾਣੀ ਫੇਰ ਚੱਲੀ ਦਾ ਮੋਟਰ ਦਾ, ਪਾਣੀ ਪੂਣੀ ਫੇਰ ਘਟ ਗਿਆ ਗਹਿਰਾਂ 'ਚ ਨਾ, ਤੇ ਦੁਬਾਰੇ ਫੇਰ ਪਾਣੀ ਪੂਣੀ ਲਾਉਣੀ ਆ। ਰੋਟੀ ਰਾਟੀ ਖਾਏ ਟਾਈਮ ਨਹੀਂ ਜਾਣਾ ਤੇ ਅੱਠ ਸਵਾ ਅੱਠ ਦਾ ਟਾਈਮ ਹੋਊਗਾ। ਉਹ ਦੂਜਾ ਤਾਏ ਦਾ ਮੁੰਡਾ ਆਇਆ ਸੀ, ਉਹ ਛੱਡ ਗਿਆ ਮੋਟਰ ਆ ਕੇ। ਪਹਿਲਾਂ ਉਹਦੇ ਪਈ ਜਾਂਦੀ ਸੀਗੀ, ਫਿਰ ਉਹ ਇੱਧਰ ਮੋੜ ਗਿਆ ਸੀਗਾ ਤੇ ਹੁਣ ਇੱਧਰ ਪਈ ਜਾਂਦੀ ਹੈ। ਤੇ ਕੱਲ ਵਾਲੀ ਵੀਡੀਓ ਵੀਡੀਓ ਕਰਦੇ ਐਡਿਟ ਤੇ ਪਾਉਣ ਦੀ ਕਰਦੇ ਆ ਤਿਆਰੀ ਆਪਾਂ ਹੁਣ YouTube ਤੇ। ਤੇ ਪੈਂਦੇ ਆ ਨਾਲੇ ਕੱਢ ਕੇ ਮੰਜਾ ਬਾਹਰ ਆਪਣੇ ਸੈਵਨ ਸਟਾਰ ਹੋਟਲ ਚੋਂ, ਤੇ ਬਾਕੀ ਮੋਟਰ ਇੱਧਰ ਛੱਡ ਚੱਲਾਂਗੇ ਦੂਜੇ 'ਚ, ਆਪੇ ਪਈ ਜਾਊਗੀ ਨਾ। ਤੇ ਕੱਢ ਕੇ ਕੋਠੇ ਚੋਂ ਚਾਬ ਕੋਠੇ ਚੋਂ ਕਹਿੰਦਾ, ਕੋਠੇ ਚੋਂ ਮੰਜਾ ਕੱਢ ਕੇ ਚਾਬੀ ਭਾਲੀਏ ਕਿੱਥੇ ਪਈ ਐ ਤੇ ਦਿਖਾਉਣੇ ਤੁਹਾਨੂੰ ਫਿਰ ਆਪਾਂ। ਹਾਂਜੀ, ਲਓ ਜੀ, ਤੇ ਅੰਦਰ ਲਾ ਲਿਆ ਪੱਖਾ ਬਾਬਿਓ, ਤੇ ਗਰਮੀ ਸੀਗੀ ਬਾਹਰ ਬਹੁਤ ਹਨਾ, ਤੇ ਵੀਡੀਓ ਮਤਲਬ ਘੰਟਾ ਕੁ ਉਦੋਂ ਸ਼ੂਟ ਕਰੀ, ਦੋ ਘੰਟੇ। ਹੁਣ ਤਾਂ ਟਾਈਮ ਵੀ ਡੇਢ ਵੱਜ ਗਿਆ ਸਹੀ, ਠੀਕ ਹੈ। ਲਾਈਟ ਦਾ ਟਾਈਮ ਸੀ ਜਾਣ ਦਾ ਬਾਰਾਂ ਵਜੇ ਦਾ ਨਾ, ਤੇ ਡੇਢ ਵਜੇ ਚੱਲੀ ਜਾਂਦੀ, ਡੇਢ ਵੱਜ ਗਿਆ, ਚੱਲੀ ਜਾਂਦੀ ਮੋਟਰ ਆਪਣੀ ਤੇ ਆਪਣਾ ਕੋਠੇ 'ਚ ਪਏ, ਠੀਕ ਹੈ। ਤੇ ਹੋਰ ਹੀ ਆਪਣੇ ਰਾਣੀ ਚੱਲੀ ਜਾਂਦੀ ਹੈ ਹਨਾ। ਤੇ ਮੈਂ ਵੀ ਕਰਾਂਗੇ ਪਈ ਜਾਂਦਾ ਕਹਿੰਦਾ ਯਾਰ, ਤੇ ਮੈਂ ਕਿਹਾ ਚਲੋ ਲਾ ਕੇ ਤੇ ਫੇਰ ਹੀ ਰੋਟੀ ਪਾਣੀ ਚਾਹ ਪਾਣੀ ਪੀ ਆਵਾਂ ਘਰੋਂ ਤੇ ਦੁਬਾਰੇ ਫੇਰ ਆ ਜਾਵਾਂਗੇ ਨਾ। ਤੇ ਕਿਹਨਾਂ ਬਸ ਪਏ ਆ, ਨਜ਼ਾਰਾ ਲਈ ਜਾਂਦੇ ਹੈਗੇ ਤੇ ਵਧੀਆ ਪੱਖਾ ਚੱਲੀ ਜਾਂਦਾ, ਲਾਈਟ ਚੱਲੀ ਜਾਂਦੀ, ਠੀਕ ਹੈ। ਤੇ ਚਲੋ ਕੋਈ ਨਹੀਂ, ਕਰਦੇ ਆ ਫਿਰ ਸ਼ੇਅਰ ਤੁਹਾਡੇ ਨਾਲ। ਲਓ ਜੀ, ਉੱਠ ਕੇ ਆ ਗਏ ਬਾਹਰ ਰੂਮ ਚ ਆਪਣੇ ਚ, ਠੀਕ ਹੈ। ਤੋਂ ਪਹਿਲਾਂ ਦੂਜੇ ਸ਼ੋਰ ਦੀ ਮੋਟਰ ਬੰਦ ਕਰਾਈ ਯਾਰ, ਉਹ ਕਹਿੰਦਾ ਮੋਟਰ ਬੰਦ ਕਰ ਦੇ, ਕਹਿੰਦਾ ਮੇਰੀ ਪਾਣੀ ਦੀ ਵਾਰੀ ਅੱਜ। ਤੇ ਉਹ ਮੋਟਰ ਸਾਹਮਣੇ ਜਿਹੜੀ ਉਹ ਚੱਲੀ ਜਾਂਦੀ ਕੋਠੇ ਕੋਲ ਹਨਾ, ਕਹਿੰਦਾ ਮੋਟਰ ਬੰਦ ਕਰ ਦੇ ਬਾਈ ਬਣ, ਕਹਿੰਦਾ ਮੈਂ ਜਾ ਉਹ ਜਾ ਵੜਿਆ ਘਰੇ ਟਾਈਮ ਨਾਲ ਹੀ ਆਪਦਾ ਆਰਾਮ ਨਾਲ ਪੈ ਗਿਆ ਜਾ ਕੇ ਏਸੀ 'ਚ। ਤੇ ਮੇਰੇ ਅੱਗੇ ਮੱਚੀ ਜਾਂਦੇ ਗਰਮੀ 'ਚ ਇੱਥੇ ਹਨਾ, ਗਰਮੀ ਆ ਤੱਤੀ ਹਵਾ ਪੱਖਿਆਂ ਦੀ, ਇਹ ਪੱਖੇ ਕਿਹੜਾ ਠੰਡੀ ਹਵਾ ਦਿੰਦੇ ਹੈਗੇ ਹਨਾ। ਤੇ ਚਲੋ ਫਿਰ ਮੋਟਰ ਬੰਦ ਕਰਾਈਏ ਸਭ ਤੋਂ ਪਹਿਲਾਂ ਚੱਲ ਕੇ ਨਾ, ਤੇ ਫਿਰ ਆਪਦੇ ਕਿਆਰੇ ਕੁਰੇ ਵੇਖ ਕੇ ਆਵਾਂਗੇ। ਪਰ ਯਾਰ ਪਈ ਜਾਂਦੀ ਦਸ ਵਜੇ ਦੀ ਮੋਟਰ ਪਰਲੀ ਸਾਈਡ, ਮੈਂ ਵੀ ਅੰਦਰ ਹੀ ਪਿਆ ਹੁੰਦਾ, ਖਿੱਚੀ ਆਉਣਾ ਕੰਮ ਪੂਰਾ। ਚਲੋ ਫਿਰ ਕਰੀਏ ਮੋਟਰ ਬੰਦ ਸਭ ਤੋਂ ਪਹਿਲਾਂ ਤੇ ਫਿਰ ਚੱਲਾਂ ਘਰੇ, ਰੋਟੀ ਪਾਣੀ ਖਾ ਕੇ ਫੇਰ ਆਉਣਾ ਪਊ ਇੱਥੇ। ਲਓ ਜੀ, ਆ ਗਏ ਤੇ ਲੌਕ ਖੋਲ ਲਈਏ। ਖੋਲ ਕੇ ਐਂ ਲੌਕ ਖੁੱਲਦਾ ਹੁੰਦਾ ਇਹਨੂੰ ਐਂ ਖੋਲ ਕੇ, ਠੀਕ ਹੈ। ਇੱਥੇ ਨਾ ਕਿਤੇ ਸੱਪ ਵੀ ਹੁੰਦਾ ਬੈਠਾ, ਮੈਨੂੰ ਪਤਾ ਇਹਨਾਂ ਦੇ ਕੋਠੇ ਦਾ। ਤੇ ਮੋਟਰ ਕਰ ਦਈਏ ਬੰਦ ਤੇ ਚੱਕ ਦਈਏ ਭਈਆ ਤਾਂ ਇਹ ਰੱਬ ਤੁਹਾਡਾ ਭਲਾ ਕਰੇ। ਲਓ ਜੀ, ਮੋਟਰ ਕਰਤੀ ਬੰਦ ਤੇ ਲੌਕ ਲਾ ਦਈਏ ਕੋਠੇ ਨੂੰ ਤੇ ਚੱਲੀਏ ਹੁਣ ਆਪਦੇ ਕਿਆਰੇ ਕੁਰੇ ਵੇਖ ਆਈਏ ਨਾ ਚੱਲ ਕੇ, ਤੇ ਫਿਰ ਵੇਖਣੇ ਆ, ਚੱਲੀਏ ਟਾਈਮ ਨਾਲ ਘਰੇ, ਰੋਟੀ ਪਾਣੀ ਖਾ ਕੇ ਆ ਜਾਂਗੇ। ਲਓ ਜੀ, ਕਿਆਰਾ ਵੇਖਣ ਆ ਗਏ ਤੇ ਪਾਣੀ ਪਤਲਾ ਪਤਲਾ ਜਿਹਾ ਫਿਰਿਆ ਨਾ, ਦੌਗੀਆਂ ਪਈਆਂ ਨੰਗੀਆਂ ਅਜੇ। ਤੇ ਬਸ ਇੰਨੇ ਕਰਨ ਵਾਲੇ ਵੱਟ ਤੇ ਗੇੜਾ ਗੂੜਾ ਵੱਜ ਗਿਆ, ਕਿਉਂਕਿ ਥੋੜਾ ਵਾਹਣ ਉੱਚਾ ਆਪਣਾ ਆਹ ਵਾਹਣ ਦੇ ਮੁਕਾਬਲੇ ਹਨਾ। ਤੇ ਚਲੋ ਫਿਰ ਗੇੜਾ ਗੂੜਾ ਵੱਜ ਹੀ ਗਿਆ ਲਗਭਗ, ਤੇ ਹੁਣ ਘਰੇ ਹੀ ਚੱਲਦੇ ਹਨਾ ਯਾਰ।
ਘਰੇ ਚੱਲ ਕੇ ਟਾਈਮ ਨਾਲ ਉਦੋਂ ਨਾਲ ਆ ਜਾਂਗੇ, ਨਾਲੇ ਭਰ ਜੂਗਾ ਤੇ ਇੱਕ ਪਾਇਆ ਪਰਲੇ ਘਰੇ ਛੱਡ ਜਾਂਗੇ। ਚੱਲ ਅੱਧਾ ਘੰਟਾ ਬੰਦਾ ਲੇਟ ਵੀ ਹੋਣ ਲੱਗਿਆ ਤੇ ਤਾਂ ਵੀ ਕੋਈ ਚੱਕਰ ਨਹੀਂ ਹਨਾ। ਤੇ ਚਲੋ ਫਿਰ ਚੱਲ ਗਏ ਘਰੇ, ਤੇ ਚਲੋ ਆ ਜਾਓ ਫਿਰ ਚੱਲ ਗਏ ਬਾਬਿਓ। ਲਓ ਜੀ, ਤੇ ਕੋਠਾ ਇਕੱਠਾ ਬੰਦ ਕਰਤਾ ਹੁਣ ਹਨਾ, ਤੇ ਗੇੜਾ ਵੀ ਮਾਰੇ ਵੇਖੇ, ਤੇ ਦੋ ਕਿਆਰਿਆਂ 'ਚ ਪਈ ਜਾਂਦੇ ਕਿਰਾ ਪਾਣੀ ਹਨਾ ਜੀ, ਤੇ ਲੱਗ ਜੂ ਚੱਲ ਘੰਟੇ ਡੇਢ ਘੰਟਾ ਘਰੇ ਲੱਗ ਜੂ ਮੈਨੂੰ ਹੌਲੀ ਹੌਲੀ ਹਨਾ, ਹੌਲੀ ਹੌਲੀ ਘੰਟਾ ਡੇਢ ਘੰਟਾ ਲੱਗ ਜੂ ਆਉਂਦੇ ਕਰਦੇ ਨੂੰ। ਚੱਲ ਇੰਨੇ ਲਾਈਟ ਚੱਲੀ ਗਈ ਤਾਂ ਲੱਗ ਜੂਗਾ, ਤੇ ਆ ਕੇ ਦੂਜੇ ਕਿਆਰੇ 'ਚ ਪਾ ਮੋਟਰ। ਤੇ ਚਲੋ ਫਿਰ ਚੱਲ ਗਏ ਹੁਣ ਘਰ ਨੂੰ ਆਪਾਂ ਦਵਾ ਦਵ। ਲਓ ਜੀ, ਦੁਬਾਰੇ ਫੇਰ ਖੇਤ ਨੂੰ ਚੱਲ ਪਏ ਰੋਟੀ ਪਾਣੀ ਖਾ ਕੇ, ਤੇ ਨਾਲ ਧਰ ਲਈ ਬੋਕਰ। ਚਲੋ ਕੋਠੇ ਕਾਠੇ ਸਫਾਈ ਸੁਫਾਈ ਕਰ ਲਿਆ ਕਰਾਂਗੇ ਆਪਦੇ ਦੀ ਬੋਕਰ ਛੇਤੀ ਨਾ ਸਾਰੇ ਕੰਮ ਹੀ ਕਰੀ ਜਦ ਬਹੁਤ ਪਾਤ ਹੈਗਾ ਫਿਰ। ਤੇ ਚੱਲਦੇ ਆਂ, ਪਰ ਲਾਈਟ ਵੀ ਨਹੀਂ ਇੱਥੋਂ, ਲਾਈਟ ਹੈਗੀ ਕਿ ਹੈ ਨਹੀਂ ਹਨਾ। ਲਾਈਟ ਇੱਥੋਂ ਦੇਖ ਗਈ। ਹੂੰ ਰੱਬ ਤੁਹਾਡਾ ਭਲਾ ਕਰੇ, ਰੱਬ ਤੁਹਾਡਾ ਭਲਾ ਕਰੇ। ਚੱਲਦੀ ਹੋਵੇ ਲਾਈਟ, ਚੱਲਦੀ ਚੱਲਦੀ ਲਾਈਟ ਤਾਂ ਚੱਲਦੀ ਗਈ ਬਾਬੇ। ਚੱਲ ਕੇ ਪਰ ਕਿਆਰਾ ਕਰੋ ਦੇਖਣੇ ਪਉਣਾ। ਚਲੋ ਫਿਰ ਚੱਲੀਏ ਹੁਣ ਨਾਲ। ਲਓ ਜੀ, ਖੇਤ ਆ ਗਏ ਤੇ ਲਾਈਟ ਹੈ ਨਹੀਂ ਬਾਬੇ ਹੁਣ। ਤੇ ਜਿਵੇਂ ਕਬੂਤਰਾਂ ਦੇ ਖੁੱਡਿਆਂ ਦੀ ਸਫਾਈ ਕਰਦੇ ਸੀ, ਠੀਕ ਹੈ, ਤੇ ਅੱਜ ਕਰਦੇ ਆ ਆਪਣੇ ਕਮਰੇ ਦੀ ਸਾਫ ਸਫਾਈ ਹਨਾ। ਊਂ ਤਾਂ ਸਾਫ ਕਰਿਆ ਉਹਦੇ ਮੈਂ ਵਧੀਆ ਬਣਾਇਆ ਸੀ, ਤੇ ਫਿਰ ਵੀ ਇੱਕ ਅੱਧੀ ਬੋਕਰ ਮਾਰ ਲਈ, ਗੰਦ ਪਲੋਡਾ ਖਾਸ ਹੈ ਨਹੀਂ ਆਪਣੇ ਕਮਰੇ 'ਚ ਨਾ। ਤੇ ਇਹਦੀ ਕਰ ਦਈਏ ਸਾਫ ਸਫਾਈ, ਤੇ ਇੱਕ ਵਾਰ ਤਾਰਾਂ ਹੀ ਤੇ ਚੇਪੀ ਚੁੱਪੀ ਲਾਉਣੀ ਹੈ ਬਹੁਤ ਲਾ ਦਿਆਂਗੇ। ਤੇ ਚਲੋ ਫਿਰ ਕਰੀਏ ਕਰਾਂ ਸਾਫ ਸਫਾਈ। ਲਓ ਜੀ, ਕਰਤੀ ਸਾਫ ਸਫਾਈ, ਕਾ ਬਣਾਤਾ ਨੈਣ ਦੀ ਅੱਖ ਵਰਗਾ ਕਿਰਾਂ ਦਾ। ਤੇ ਬਾਕੀ ਲਾਈਟ ਵੀ ਦੁਬਾਰੇ ਫੇਰ ਆ ਗਈ। ਹੁਣ ਟਾਈਮ ਤਾਂ ਲਾਈਟ ਦਾ ਕੋਈ ਨਹੀਂ ਸੀ, ਪਰ ਫਿਰ ਵੀ ਆ ਗਈ। ਤੇ ਸਾਫ ਸਫਾਈ ਕਰਤੀ ਵਧੀਆ, ਓਕੇ ਰਿਪੋਰਟ ਜਮਾਂ ਨਾ। ਬਾਹਰ ਵੀ ਸੁੰਬਰਤਾ ਗੰਦ ਪਿਲ ਕਰਦਾ ਪਰੇ। ਤੇ ਚਲੋ ਹੁਣ ਮੂੰਹਾਂ ਖੋਲੀਏ ਪਰਲਾ ਨਾ, ਕਿਆਰੇ ਦਾ ਬੰਦ ਕਰਤਾ ਸੀਗਾ, ਮੈਂ ਕਿਹਾ ਪਾਣੀ ਨਿਕਲਦਾ ਕਿਆਰੇ ਚੋਂ, ਤੇ ਲਾਈਟ ਮੈਨੂੰ ਐਸੇ ਨਹੀਂ ਆਉਣੀ, ਤੇ ਲਾਈਟ ਪਰ ਦੁਬਾਰੇ ਆ ਗਈ। ਚਲੋ ਫਿਰ ਖੋਲ ਕੇ ਗਏ ਮੂੰਹ। ਲਓ ਮਿੱਤਰੋ, ਤੇ ਟਾਈਮ ਹੋ ਗਿਆ ਜੀ ਸੱਤ ਵੱਜ ਕੇ ਚਾਰ ਮਿੰਟ, ਠੀਕ ਹੈ। ਤੇ ਅੱਜ ਬਹੁਤ ਦਿਨਾਂ ਬਾਅਦ ਵੀਡੀਓ ਪਾਈ ਹੈ ਨਾ ਮੈਂ, ਬਹੁਤ ਹੀ ਦਿਨਾਂ ਬਾਅਦ, ਮੇਰੇ ਹਿਸਾਬ ਨਾਲ ਵੀ ਨਾ ਵਾਲਾ ਘੱਟੋ ਘੱਟ ਦਸ ਪੰਦਰਾਂ ਦਿਨ ਤਾਂ ਨਾਰਮਲ ਗੱਲ ਹੀ ਹੈ ਨਾ ਵੀ ਵੀਡੀਓ ਪਾਈ ਨੂੰ। ਅੱਜ ਮੈਂ ਚਲਾ ਆਪਦੀ ਵੀਡੀਓ ਪਾ ਕੇ ਆਪ ਵੇਖ ਲੈਨੇ। ਵੈਸੇ ਖੇਤੀਬਾੜੀ ਵਾਲੀ ਵੀਡੀਓ ਹੈ, ਕੰਮ ਧੰਦੇ ਲੈਣਾ ਆ ਵੇਖੋ। ਤੇ ਇਹ 'ਚ ਕਿਹੜਾ ਵਿਊ ਆਉਣੇਗੇ, ਇਹਦਾ ਨਾਰਮਲ ਗੱਲ ਹੀ ਹੈ, ਸਿੱਧਾ ਹੀ ਪਤਾ ਦਾ ਇਹ ਤਾਂ ਅੰਨੇ ਨੂੰ ਦਿਸੀ ਜਾਂਦਾ ਭਾਈ ਨਹੀਂ ਵਿਊ ਆਉਣੇ ਹਨਾ। ਬਾਕੀ ਚਲ ਜਿੰਨੇ ਵੀ ਆਉਣ ਨਾ ਆਉਣ, ਵਿਊ ਤੱਕ ਆਪਣਾ ਹੈ ਹੀ ਨਹੀਂ, ਆਪਾਂ ਸ਼ੌਂਕ ਪੂਰਨੇ ਆਪਣੇ ਨਜ਼ਾਰੇ ਲਈ ਜਾਂਦੇ, ਵੀਡੀਓ ਪਾ ਦਿੰਨੇ ਆ। ਬਸ ਹੁਣ ਵੀਡੀਓ ਡੇਲੀ ਆਇਆ ਕਰੂਗੀ। ਹੁਣੇ ਸੱਜਰਾ ਰੀਚਾਰਜ ਕਰਿਆ, ਕਈ ਦਿਨ ਹੋ ਗਏ ਇਸ ਫੋਨ 'ਚ, ਮਤਲਬ ਜਿਹਤੇ ਆਪਣਾ ਚੈਨਲ ਆ ਨਾ, ਇਹਦੇ ਇਸ ਸਿਮ 'ਚ ਰੀਚਾਰਜ ਹੈ ਨਹੀਂ ਸੀ, ਸਿੱਧਾ ਹਿਸਾਬ ਆ। ਕਿਉਂਕਿ ਵੀਡੀਓ ਪਾਉਂਦੇ ਨਹੀਂ ਮੈਂ, ਰੀਚਾਰਜ ਐਵੇਂ ਕਰਨ ਦਾ ਫਾਇਦਾ ਨਹੀਂ, ਦੂਜੇ 'ਚ ਹੈਗਾ ਹੀ ਫੋਨ ਫਾਨ ਤੇ ਕਰ ਹੀ ਲਈਦਾ ਨਾ। ਤੇ ਅੱਜ ਫਿਰ ਮੇਰਾ ਕੀੜਾ ਬਣਿਆ ਵੀਡੀਓ ਪਾਉਣ ਦਾ ਨਾ, ਮੈਂ ਕਿਹਾ ਚੱਲ ਫਿਰ ਰੀਚਾਰਜ ਕਰ ਹੀ ਲੈ, ਵੀਡੀਓ ਪਾਇਆ ਕਰਾਂਗੇ ਹਨਾ। ਤੇ ਉਹੀ ਕੰਮ ਹੈ, ਪਾਣੀ ਲਾਈ ਜੰਨੇ ਆ। ਊਂ ਵਿਹਲਾ ਕਿਨਾ ਬੈਠਾ ਮੈਂ, ਮੋਟਰ ਚੱਲੀ ਜਾਂਦੀ ਚਲ ਇੱਥੇ ਹਨਾ। ਤੇ ਕਿਨਾ ਕਿਆਰਾ ਵੇਖਣ ਗਿਆ ਸੀ ਮੈਂ, ਇੱਕ ਹੁਣ ਆਹ ਮੋਟਰ ਦੀ ਡਿਊਟੀ ਹੋ ਗਈ, ਇਹ ਮੋਟਰ ਹੀ ਬੰਦ ਕਰਨੀ ਹੈ ਕਿਆਰਾ ਵੇਖ ਕੇ ਇੱਧਰ ਹਨਾ। ਚਾਚਾ ਕਹਿੰਦਾ ਵੇਖ ਕੇ, ਕਹਿੰਦਾ ਬੰਦ ਕਰਦੀ ਜੋ ਲੱਗ ਗਿਆ ਕਿਆਰਾ। ਮੈਂ ਜੀ ਠੀਕ ਹੈ, ਚੱਕਰ ਹੀ ਕੋਈ ਨਹੀਂ, ਆਪਾਂ ਕਰਨਾ ਕੀ ਹੋਰ ਹਨਾ, ਵਿਹਲੇ ਐ ਇਸ ਕੰਮ ਵਾਲੇ ਹੀ ਐ। ਤੇ ਬਸ ਆਹ ਕਿਆਰੇ ਪਾਣੀ ਪਾ ਕੇ ਦੌਗੀ ਹੈਗੀਆਂ ਨੇ ਦੁਬਾਰੇ, ਨਾਲ ਤੜਕੇ ਫੁੱਲ ਭਰਿਆ ਸੀ ਇਹਨੂੰ ਮੈਂ, ਤੇ ਫਿਰ ਵੀ ਚਲੋ ਇੰਨੀ ਗਰਮੀ ਹੈਗੀ ਤੇ ਪਾਣੀ ਫਿਰ ਥੱਲੇ ਹੀ ਵੜ ਗਿਆ ਸਾਰਾ। ਤੇ ਇੱਧਰ ਲਗਭਗ ਬਣਾਤਾ ਸਮੁੰਦਰ ਹੀ ਮੈਂ, ਵੇਖੋ ਸਮੁੰਦਰ ਹੀ ਸਮੁੰਦਰ ਬਣਾਤਾ। ਇੱਧਰ ਨੀ ਲੋੜ ਪੈਂਦੀ ਦੋ ਦਿਨ ਹੁਣ, ਤੇ ਇਹਨੂੰ ਹੋਰ ਪਾ ਦਈਏ। ਸੱਤ ਵੱਜ ਗਏ, ਅੱਠ ਵਜੇ ਤੱਕ ਪਾ ਦਿੰਦੇ ਆ ਹਨਾ ਪਾਣੀ, ਤੇ ਘੰਟਾ ਹੋਰ ਬੈਠੇ ਆ ਤੇ ਅੱਠ ਵਜੇ ਜਾਵਾਂ, ਨਹਾਵਾਂਗੇ ਧੋਵਾਂਗੇ ਚੱਲ ਕੇ, ਠੀਕ ਹੈ। ਤੇ ਲੱਗੇ ਲੁਗੇ ਜੀ ਬਾਬੇ ਆਪਣੇ ਮਨ ਘਰ ਦੀ ਆ, ਸਾਂਭ ਸੂੰਭ ਲੈਂਦੇ ਹੈਗੇ ਹਨਾ, ਤੇ ਲੋੜ ਨਹੀਂ ਪੈਂਦੀ ਗੀ। ਤੇ ਉਹ ਆਪਣੇ ਦੋ ਕਬੂਤਰ ਮੰਨ ਕੇ ਚੱਲੇ ਬੱਚੇ ਗਾਇਬ ਵੀ ਹੋਏ ਘਰੋਂ, ਉਹਦਾ ਪਤਾ ਨਹੀਂ ਲੱਗਿਆ ਨਾ ਵੀ ਕਿੱਧਰ ਗਏ, ਕੌਣ ਚੱਕ ਲੈ, ਬਿੱਲੀ ਲੈ ਗਈ ਜਾਂ ਕੋਈ ਹੋਰ ਲੈ ਗਿਆ ਨਾ। ਤੁਸੀਂ ਵੇਖਿਆ ਹੋਣਾ ਨਿੱਕੇ ਬੱਚੇ ਚਿੱਟਾ ਤੇ ਕਾਲਾ ਹਨਾ, ਪੂਰੇ ਸੋਹਣੇ ਬੱਚੇ ਸੀ, ਵਧੀਆ ਇੱਕ ਨੰਬਰ ਹਨਾ। ਤੇ ਪਰ ਪਤਾ ਹੀ ਨਹੀਂ ਲੱਗਿਆ, ਬਹੁਤ ਭਾਲੇ ਗਾਇਬ ਵੀ ਹੋ ਗਏ। ਬਸ ਘਰ ਦੇ ਹੀ ਸਾਂਭਦੇ ਲਗਭਗ ਹੁਣ, ਠੀਕ ਹੈ ਨਾ, ਗੱਲ ਨਿਬੜਦੀ ਇੱਥੇ ਹੈਗੀ। ਛੱਡ ਦਿੰਦੇ ਆ ਅੰਦਰ ਤਾੜਨੇ, ਦਾਣਾ ਪਾਣੀ ਉਹੀ ਪਾਉਂਦੇ ਆ। ਉਹ ਵੀ ਆਪਣੇ ਕੋਲ ਤਾਂ ਕੋਈ ਟਾਈਮ ਨਹੀਂ ਹੁੰਦਾ ਗਾ। ਤੜਕੇ ਦਾ ਆਇਆ ਇੱਕ ਵਾਰੀ ਘਰੇ ਜਾ ਕੇ ਆਇਆ ਸਿਰਫ ਮੈਂ, ਤੇ ਨਹੀਂ ਅੱਗੇ ਜਾਂਦਾ ਨਹੀਂ ਹੁੰਦਾ ਇੱਕ ਵਾਰੀ ਵੀ। ਤੇ ਆਥਣ ਤੱਕ ਤੜਕੇ ਤੋਂ ਲੈ ਕੇ, ਤੜਕੇ ਸੱਤ ਤੋਂ ਲੈ ਕੇ ਜਾਂ ਅੱਠ ਤੋਂ ਲੈ ਕੇ ਆਥਣ ਦੇ ਅੱਠ ਸਾਢੇ ਅੱਠ ਤੱਕ ਮੈਂ ਖੇਤ ਹੀ ਹੁੰਦਾ ਇੱਥੇ ਚੌਵੀ ਘੰਟੇ, ਜਦੋਂ ਮਰਜ਼ੀ ਆ ਜੀ ਖੇਤ ਯਾਰ ਤਾਂ ਮੋਟਰ ਤੇ ਹੁੰਦੇ। ਇਹ ਗਾਣਾ ਲਾਉਣ ਵਾਲਾ ਹੋਇਆ ਪਿਆ ਹੁਣ ਤਾਂ, ਠੀਕ ਹੈ। ਤੇ ਚਲੋ ਫਿਰ ਕਿਰਾ ਪਏ ਆ ਤੇ ਤੇ ਪਏ ਕੇ ਪਾਉਣੇ ਕੋਈ ਸਰੀਰ ਰੂਲ ਕੋਈ ਵਿੰਗੀ ਟੇਢੀ ਖੇਤੀਬਾੜੀ ਕੋਈ ਹਨਾ। ਤੇ ਚਲੋ ਫਿਰ ਕਰਦੇ ਆ। ਵੇਖੋ ਸੂਰਜ ਕਿਤਨਾ ਸੋਹਣਾ ਲੱਗ ਰਿਹਾ ਹੈ, ਵਾਹ ਜੀ ਵਾਹ। ਚਲੋ ਕੋਈ ਨਹੀਂ ਬਾਬਿਓ, ਤੇ ਕਰਦੇ ਤੁਹਾਡੇ ਨਾਲ ਸ਼ੇਅਰ ਆਪਾਂ। ਲਓ ਜੀ, ਤੇ ਮੋਟਰ ਕਰਕੇ ਬੰਦ ਆਪਾਂ ਬੰਦ ਨਹੀਂ ਕਰੀ, ਤਾਏ ਦੇ ਮੁੰਡੇ ਨੂੰ ਵੜਾਤੀ ਹੈ ਨਾ, ਤੇ ਉਹ ਲਾਉਣ ਲੱਗਾ। ਅੱਜ ਵਾਰੀ ਹੈ ਨਾ ਮੋਗੇ ਦੀ, ਅੱਜ ਉਹਦੀ ਵਾਰੀ ਆ, ਅਗਲੀ ਵਾਰੀ ਆਪਣੀ ਹੋਊ ਮੋਗੇ ਦੀ ਰਾਤ ਦੀ ਹਨਾ। ਪਾਣੀ ਪੂਣੀ ਵੱਢਣ ਆਇਆ ਸੀ ਉਹ, ਉਹ ਚੱਲ ਵਿੱਚ ਮੈਂ ਛੱਡ ਲੂੰਗਾ। ਤੇ ਆਪਾਂ ਹੁਣ ਚੱਲਦੇ ਆਂ ਘਰ ਨੂੰ ਹਨਾ। ਘਰੇ ਚੱਲ ਕੇ ਨਹਾ ਕੇ ਤੜਕੇ ਲਿਬੜੇ ਫਿਰਦੇ ਆ, ਉਵੇਂ ਲਿਬੜੇ ਤਿਬੜੇ ਹਨਾ। ਤੇ ਬਸ ਵੀਡੀਓ ਦੀ ਮੈਂ ਨਾਲੇ ਐਂਡਿੰਗ ਕਰ ਦਈਏ, ਨਿਬੇੜ ਦਈਏ। ਹੁਣ ਘਰੇ ਆ ਕਿਹੜਾ ਲਹਿਦਾ ਕੰਮ ਆ ਨਾ, ਆਹੀ ਕੁਝ ਘਰੇ ਕਰਨਾ ਸੀਗਾ ਮੈਂ, ਤੂੰ ਮੈਂ ਪਹਿਲਾਂ ਹੀ ਕਰ ਦੇਣਾ, ਨਿਬੇੜ ਦੇਣਾ ਹਨਾ। ਸਹੀ ਗੱਲ ਹੈ ਨਾ ਮੇਰੀ ਬਾਈ? ਹਾਂ, ਸਿਆਣੀ ਗੱਲ ਹੈ। ਤੇ ਵੀਡੀਓ ਵਧੀਆ ਲੱਗੀ, ਇੱਕ ਗੱਲ ਕਹਿਣੀ ਸੀ ਮੈਂ ਤਾਂ ਬਸ, ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਤਾਂ ਵੀ ਕਰਨੀ ਕਰਨੀ ਹੁੰਦੀ ਹੈ, ਪਰ ਤੁਸੀਂ ਕਰਦੇ ਤਾਂ ਹੈ ਨਹੀਂ ਕਹਿਣਾ। ਤੇ ਰੱਬ ਤੁਹਾਡਾ ਭਲਾ ਕਰੇ, ਠੀਕ ਆ, ਬਸ ਜਿਵੇਂ ਚੱਲੀ ਜਾਂਦਾ ਕੰਮ, ਓਕੇ ਬਾਏ ਬਾਏ ਬਸ। ਤੇ ਰੱਬ ਰਾਖਾ ਤੇ ਬੰਦੇ ਮਾਤਰਮ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਲਵ you.